ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਮਾਲਕ ਹੈ, ਸਭ ਨੂੰ ਪੈਦਾ ਕਰਨ ਵਾਲਾ ਤੇ ਸਾਰੇ ਜੀਵਾਂ ਦੀ ਸਾਰ ਲੈਂਦਾ, ਸਾਂਭ ਸੰਭਾਲ ਕਰਦਾ। ਬਰਤਨ ਜਾ ਕੇ ਕੇਵਲ ਨਾਮ, ਜਿਹੜਾ ਆਪਾਂ ਲੜੀਵਾਰ ਸ਼ਬਦ ਪੜ੍ਹਦੇ ਹਾਂ, ਮਹਾਰਾਜ ਕਹਿੰਦੇ, ਹੇ ਭਾਈ, ਸੰਤ ਉਹ ਹੈ ਜਿਸ ਦੇ ਹਿਰਦੇ ਵਿੱਚ ਸਿਰਫ ਹਰ ਨਾਮ, ਹਰ ਸਿਮਰਨ ਦਾ ਹੀ ਆਹਰ ਟਿਕਿਆ ਰਹਿੰਦਾ ਹੈ। ਦੇਖੋ, ਪ੍ਰਭੂ ਪਰਮਾਤਮਾ ਨੇ ਸਭਨਾਂ ਨੂੰ ਪੈਦਾ ਕੀਤਾ ਹੈ। ਸਭਨਾ ਕਾ ਮਾਂ ਪਿਓ ਆਪ ਹੈ ਪ੍ਰਭੂ ਪਰਮਾਤਮਾ, ਤੇ ਉਹਨੂੰ ਪ੍ਰਵਾਨ ਕਿਹੜੇ ਹੁੰਦੇ ਨੇ, ਸੰਤ ਜਨ ਕਿਹੜੇ ਨੇ, ਲਾਇਕ ਪੁੱਤਰ ਕਿਹੜੇ ਨੇ? ਮਹਾਰਾਜ ਨੇ ਦੱਸਿਆ, ਬਰਤਨ ਜਾ ਕੇ ਕੇਵਲ ਨਾਮ, ਜਿਸ ਦੇ ਹਿਰਦੇ ਵਿੱਚ ਸਿਰਫ ਹਰ ਸਿਮਰਨ ਦਾ ਹੀ ਆਹਰ ਟਿਕਿਆ ਰਹਿੰਦਾ ਹੈ, ਉਹ ਲਾਇਕ ਧੀਆਂ ਪੁੱਤਰ ਅਖਵਾਉਂਦੇ ਨੇ। ਸੰਤ ਜਨ ਉਹ ਨੇ ਸਤ ਸੰਗੀ। ਆਨੰਦ ਰੂਪ ਕੀਰਤਨ ਬਿਸਰਾਮ, ਸਦਾ ਆਨੰਦ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਹੀ ਸੰਤ ਦੀ ਜ਼ਿੰਦਗੀ ਦਾ ਸਹਾਰਾ ਹੈ। ਸਤਸੰਗੀ ਸੰਤ ਰੱਬ ਦੇ ਪਿਆਰੇ ਤੇ ਇੱਕ ਗੁਰੂ ਸੰਤ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਮਿੱਤਰ ਸੱਤਰ ਜਾ ਕੇ ਏਕ ਸਮਾਨੇ। ਮਿੱਤਰ ਸੱਤਰ ਦਾ ਮਤਲਬ ਹੈ, ਹੇ ਭਾਈ, ਸੰਤ ਉਹ ਹੈ ਜਿਸ ਦੇ ਮਨ ਵਿੱਚ ਮਿੱਤਰ ਤੇ ਵੈਰੀ ਇੱਕੋ ਜਿਹੇ ਲੱਗਦੇ ਹਨ। ਮਿੱਤਰ ਦੇ ਨਾਲ ਵੀ ਓਨਾ ਹੀ ਪ੍ਰੇਮ ਤੇ ਵੈਰੀ ਨਾਲ ਵੀ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੇ, ਉਹ ਉਹਦਾ ਹੀ ਰੂਪ ਹੋ ਜਾਂਦੇ ਨੇ। ਉਹ ਹੁੰਦੇ ਕੌਣ ਨੇ? ਸੰਤ ਜਨ ਸਤਸੰਗੀ, ਜਿਹੜੇ ਸਦਾ ਹੀ ਸੱਤ ਦਾ ਸੰਗ ਕਰਦੇ ਨੇ, ਸੱਚ ਨਾਲ ਜੁੜੇ ਰਹਿੰਦੇ ਨੇ। ਪ੍ਰਭ ਆਪਣੇ ਬਿਨ ਅਵਰ ਨ ਜਾਣੇ। ਮਹਾਰਾਜ ਕਹਿੰਦੇ, ਕਿਉਂਕਿ ਸੰਤ ਸਭ ਜੀਵਾਂ ਵਿੱਚ ਆਪਣੇ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨੂੰ ਵਸਦਾ ਨਹੀਂ ਸਮਝਦੇ। ਕੋਟ ਕੋਟ ਅਘ ਕਾਟਨ ਹਾਰਾ, ਦੁੱਖ ਦੂਰ ਕਰਨ ਜੀ ਕੇ ਦਾਤਾਰਾ। ਮਹਾਰਾਜ ਸਮਝਾਉਂਦੇ ਨੇ, ਹੇ ਭਾਈ, ਪ੍ਰਮਾਤਮਾ ਦਾ ਸੰਤ ਹੋਰਨਾਂ ਦੇ ਕਰੋੜਾਂ ਹੀ ਪਾਪ ਦੂਰ ਕਰਨ ਦੀ ਤਾਕਤ ਰੱਖਦਾ ਹੈ। ਪਾਪ ਕਿਹੜੇ? ਜਿਹੜੇ ਵਹਿਮਾਂ ਭਰਮਾਂ ਕਰਮਾਂ ਕਾਂਡਾਂ 'ਚ ਫਸਿਆ ਇਨਸਾਨ, ਮਾੜੀਆਂ ਵਹਿਬਤਾਂ ਨੇ, ਤੇ ਉਹ ਗੁਰੂ ਦਾ ਗਿਆਨ, ਗੁਰੂ ਸੰਤ ਹੀ ਤਾਕਤ ਰੱਖਦਾ ਹੈ।
ਕਰੋੜਾਂ ਹੀ ਪਾਪ ਦੂਰ ਕਰਨ ਦੀ ਤਾਕਤ ਗੁਰੂ ਸੰਤ ਹੀ ਰੱਖਦਾ ਹੈ, ਹੋਰ ਨਹੀਂ ਕਿਸੇ ਪਾਸ ਤਾਕਤ ਹੈ। ਦੁੱਖ ਦੂਰ ਕਰਨ ਜੀ ਕੇ ਦਾਤਾਰਾ। ਅਗਲੇ ਬੰਦ 'ਚ ਫੇਰ ਦੱਸਤਾ ਮਹਾਰਾਜ ਨੇ, ਹੇ ਭਾਈ, ਪ੍ਰਮਾਤਮਾ ਦੇ ਸੰਤ ਦੂਜਿਆਂ ਦੇ ਦੁੱਖ ਦੂਰ ਕਰਨ ਜੋਗੇ ਹੋ ਜਾਂਦੇ ਹਨ। ਉਹ ਲੋਕਾਂ ਨੂੰ ਆਤਮਿਕ ਜੀਵਨ ਦੇਣ ਦੀ ਸਮਰੱਥਾ ਰੱਖਦੇ ਹਨ। ਸੂਰਬੀਰ ਬਚਨ ਕੇ ਬਲੀ ਕਉਲਾ ਬਪੁਰੀ ਸਾਂਤੀ ਛਲੀ। ਪ੍ਰਭੂ ਦੇ ਸੰਤ ਵਿਕਾਰਾਂ ਦੇ ਟਾਕਰੇ ਤੇ ਸੂਰਮੇ ਹੁੰਦੇ ਹਨ, ਕੀਤੇ ਬਚਨਾਂ ਦੀ ਪਾਲਣਾ ਕਰਦੇ ਹਨ। ਵੀ ਜੋ ਗੁਰਮੁਖ ਪਿਆਰੇ ਕਹਿ ਲਓ, ਸੰਤ ਜਨ, ਸਤਸੰਗੀ, ਗੁਰੂ ਸਾਹਿਬਾਨ ਜੋ ਬਚਨ ਕਰਦੇ ਆਪਦੇ ਬਚਨਾਂ ਦੇ ਬਲੀ ਹੁੰਦੇ ਨੇ। ਵੀ ਜੋ ਬਚਨ ਕਰਤੇ ਉਸ ਬਚਨ ਨੂੰ ਨਹੀਂ ਮੋੜਨਾ, ਉਸ ਬਚਨ ਤੋਂ ਤਿਲਕਣਾ ਨਹੀਂ, ਉਸੇ ਬਚਨ ਤੇ ਪੱਕਾ ਰਹਿਣਾ, ਸਿਰ ਜਾਏ ਤਾਂ ਜਾਏ, ਸਿੱਖੀ ਸਿਦਕ ਨਾ ਜਾਏ। ਇਤਿਹਾਸ ਸਾਹਮਣੇ ਆਪਣੇ। ਮਹਾਰਾਜ ਕਹਿੰਦੇ, ਸੂਰਬੀਰ ਬਚਨ ਕੇ ਬਲੀ ਕੌਲਾ ਬਪੁਰੀ ਸਾਂਤੀ ਛਲੀ। ਪ੍ਰਭੂ ਦੇ ਸੰਤ ਵਿਕਾਰਾਂ ਦੇ ਟਾਕਰੇ ਤੇ ਸੂਰਮੇ ਹੁੰਦੇ ਹਨ, ਕੀਤੇ ਬਚਨਾਂ ਦੀ ਪਾਲਣਾ ਕਰਦੇ ਹਨ। ਸੰਤਾਂ ਦੀ ਨਿਗਾਹ ਵਿੱਚ ਇਹ ਮਾਇਆ ਵੀ ਨਿਮਾਣੀ ਜਿਹੀ ਜਾਪਦੀ ਹੈ। ਇਸ ਨਿਮਾਣੀ ਮਾਇਆ ਨੂੰ ਸੰਤਾਂ ਦੇ ਆਪਣੇ ਵੱਸ ਵਿੱਚ ਕਰ ਲਿਆ ਹੁੰਦਾ ਹੈ। ਸੰਤਾਂ ਨੇ ਆਪਣੇ ਵੱਸ ਵਿੱਚ ਕਰ ਲਿਆ ਹੁੰਦਾ ਇਹਨੂੰ। ਇਹਨੂੰ ਨਹੀਂ ਕਿਸੇ ਰੂਪ ਵਿੱਚ ਵੀ ਫਿਰ ਗੁਰੂ ਦੇ ਪਿਆਰੇ ਨੂੰ, ਸਤਸੰਗੀ ਨੂੰ, ਸੰਤ ਜਨ ਨੂੰ ਕਿਸੇ ਵੀ ਰੂਪ ਵਿੱਚ ਨਹੀਂ ਪੋਹ ਸਕਦੀ ਮੋਹ ਮਾਇਆ। ਨਾ ਧੀਆਂ ਦੇ ਰੂਪ ਵਿੱਚ, ਨਾ ਪੁੱਤਰਾਂ ਦੇ ਰੂਪ ਵਿੱਚ, ਨਾ ਬੈਂਕ ਬੈਲੈਂਸ ਦੇ ਰੂਪ ਵਿੱਚ, ਨਾ ਕੋਠੀਆਂ ਕਾਰਾਂ ਦੇ ਰੂਪ ਵਿੱਚ, ਨਾ ਰਿਸ਼ਤੇਦਾਰੀਆਂ ਦੇ ਰੂਪ ਵਿੱਚ, ਕਿਉਂਕਿ ਬਹੁਤ ਸਾਰੇ ਰੂਪ ਨੇ ਮਾਇਆ ਦੇ। ਰਿਸ਼ਤੇਦਾਰੀ ਦਾ ਮੋਹ ਮਾਇਆ ਵੀ, ਮੋਹ ਜਾਲ ਵੀ ਗੁਰੂ ਨਾਲੋਂ ਤੋੜ ਲੈਂਦਾ। ਨਿੱਕੀ ਜਿਹੀ ਉਦਾਹਰਣ ਲਈਏ ਆਪਾਂ, ਜੇ ਮਤਲਬ ਕੋਈ ਧੀ ਪੁੱਤ ਦਾ ਵਿਆਹ ਕਰਨਾ ਤਾਂ ਰਿਸ਼ਤੇਦਾਰ ਕਹਿੰਦੇ, ਭਾਈ ਜੇ ਆਹ ਕੁਛ ਹੋਏਗਾ ਵਿਆਹ ਦੇ ਵਿੱਚ ਤਾਂ ਅਸੀਂ ਆਵਾਂਗੇ, ਤੇ ਨਹੀਂ ਨਾ ਹੀ ਆਉਣਾ। ਜਿਹੜਾ ਗੁਰਮੁਖ ਪਿਆਰਾ ਫਿਰ ਉਹ ਕਹਿੰਦਾ, ਕੋਈ ਗੱਲ ਨਹੀਂ, ਜੇ ਭਾਈ ਤੁਸੀਂ ਨਹੀਂ ਆਉਣਾ ਤਾਂ ਸਾਡਾ ਸਰਜੂ, ਪਰ ਇਹ ਨਹੀਂ ਹੋਣਾ। ਤੇ ਕਈ ਰਿਸ਼ਤੇਦਾਰੀਆਂ ਦਾ ਮੋਹ ਰੱਖਣ ਵਾਸਤੇ ਵੀ ਸਾਡੀ ਰਿਸ਼ਤੇਦਾਰੀ ਗੁੱਸੇ ਨਾ ਹੋ ਜਾਣ, ਸਾਡੇ ਰਿਸ਼ਤੇਦਾਰ ਨਾ ਗੁੱਸੇ ਹੋ ਜੇ, ਫੁੱਫੜ ਹੀ ਨਾ ਜਵਾਕਾਂ ਦਾ ਰੁੱਸ ਜੇ ਕਿਤੇ, ਵੀ ਚੱਲ ਕੋਈ ਨਾ ਕਰ ਲਾਂਗੇ, ਇੰਨਾ ਕੁ ਚੱਲਦਾ।
ਇਹ ਵੀ ਇੱਕ ਮਾਇਆ ਹੀ ਚਿੰਬੜਦੀ ਆ ਇਸ ਰੂਪ ਵਿੱਚ ਵੀ। ਪਰ ਜਿਹੜੇ ਗੁਰੂ ਦੇ ਪਿਆਰੇ ਨੇ, ਸੰਤ ਜਨ ਨੇ, ਸਤਸੰਗੀ ਨੇ, ਉਹ ਕਿਸੇ ਵੀ ਹੱਲੇ ਤੋਂ ਪ੍ਰਭਾਵ ਨਹੀਂ ਪਾਉਣ ਦਿੰਦੇ ਮਾਇਆ ਨੂੰ। ਨਿਰਲੇਪ ਰਹਿੰਦੇ ਆ ਗੁਰੂ ਦੇ ਰੰਗ ਵਿੱਚ ਰੰਗੇ ਹੋਏ, ਗੁਰੂ ਦੇ ਰੰਗ ਵਿੱਚ ਰੰਗੇ ਹੋਏ। ਫਿਰ ਭਾਵੇਂ ਖੋਪਰ ਤੋੜਿਆ ਜਾਏ, ਚਾਹੇ ਚਰਖੜੀਆਂ 'ਤੇ ਚਾੜ੍ਹਿਆ ਜਾਏ, ਚਾਹੇ ਟੁਕੜੇ ਟੁਕੜੇ ਕਰਕੇ ਬੱਚਿਆਂ ਦੇ ਝੋਲੀਆਂ 'ਚ ਪਾਏ ਜਾਣ, ਉਹ ਨਹੀਂ ਫਿਰ ਗੁਰੂ ਦਾ ਪਿਆਰਾ ਸੰਤ ਜਨ, ਬੀਬੀ ਆ ਚਾਹੇ ਭਾਈ ਆ। ਇੱਥੇ ਇਹ ਵੀ ਕਵਾਂਗੇ ਆਪਾਂ। ਮਹਾਰਾਜ ਨੇ ਦੱਸਿਆ ਵੀ ਸੰਤਾਂ ਦੀ ਨਿਗਾਹ ਵਿੱਚ ਇਹ ਮਾਇਆ ਵੀ ਨਿਮਾਣੀ ਜਿਹੀ ਜਾਪਦੀ ਹੈ। ਇਸ ਨਿਮਾਣੀ ਮਾਇਆ ਨੂੰ ਸੰਤਾਂ ਨੇ ਆਪਣੇ ਵੱਸ ਵਿੱਚ ਕਰ ਲਿਆ ਹੁੰਦਾ ਹੈ। ਇਹਦਾ ਹੱਲਾ ਨਹੀਂ ਹੋਣ ਦਿੰਦੇ ਮਨ ਤੇ, ਕੰਟਰੋਲ ਵਿੱਚ ਆ ਇਹਨਾਂ ਦੇ। ਤਾਂ ਕਾ ਸੰਗ ਵਾਸੇ ਸੁਰਦੇਵ। ਵਾਹ, ਮਹਾਰਾਜ ਕਹਿੰਦੇ, ਹੇ ਭਾਈ, ਪ੍ਰਮਾਤਮਾ ਦੇ ਸੰਤਾਂ ਦਾ ਮਿਲਾਪ ਆਕਾਸ਼ੀ ਦੇਵਤੇ ਵੀ ਲੋੜਦੇ ਰਹਿੰਦੇ ਹਨ। ਅਮੋਘ ਦਰਸ ਸਫਲ ਜਾ ਕੀ ਸੇਵ। ਮਹਾਰਾਜ ਕਹਿੰਦੇ ਨਾ, ਸਤਸੰਗੀ ਜਨਾਂ ਦਾ, ਸੰਤਾਂ ਦਾ ਦਰਸ਼ਨ ਬੇਅਰਥ ਨਹੀਂ ਜਾਂਦਾ। ਸੰਤਾਂ ਦੀ ਸੇਵਾ ਜ਼ਰੂਰ ਫਲ ਦਿੰਦੀ ਹੈ। ਹੁਣ ਆਪਾਂ 35 ਮਹਾਂਪੁਰਖਾਂ ਦੇ ਲੜ ਲੱਗੇ ਬੈਠੇ ਹਾਂ, 35 ਸੰਤ ਜਨਾਂ ਦੇ ਤਾਬਿਆ 'ਚ ਬੈਠੇ ਹਾਂ ਆਪਾਂ, ਐਂ ਕਹਿ ਲਓ। ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿਣਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਤਸੰਗ ਕਰਨੀ, ਗੁਰੂ ਦੇ ਬਚਨ ਸੁਣਨੇ। ਅਸੀਂ 35 ਮਹਾਂਪੁਰਖਾਂ ਸੰਤਾਂ ਦੀ ਸੰਗਤ ਕਰ ਰਹੇ ਹਾਂ। ਧਿਆਨ 'ਚ ਰੱਖਿਓ ਇਹ ਗੱਲ। ਅਸੀਂ 35 ਮਹਾਂਪੁਰਖਾਂ ਦੀ ਸੰਗਤ ਵਿੱਚ ਸੰਤਾਂ ਦਾ ਦਰਸ਼ਨ ਬੇਅਰਥ ਨਹੀਂ ਜਾਂਦਾ। ਸੰਤਾਂ ਦੀ ਸੇਵਾ ਜ਼ਰੂਰ ਫਲ ਦਿੰਦੀ ਹੈ, ਟਾਈਮ ਲੱਗ ਸਕਦਾ। ਅੱਗੇ ਮਹਾਰਾਜ ਨੇ ਦੱਸਿਆ, ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤਾਂ ਟਹਿਲ ਦੀਜੇ ਗੁਣ ਤਾਸ। ਹੇ ਭਾਈ, ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਦੋਵੇਂ ਹੱਥ ਜੋੜ ਕੇ ਅਰਜ਼ੋਈ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਅਸੀਂ ਦੋਵੇਂ ਹੱਥ ਜੋੜ ਕੇ ਅਰਜ਼ੋਈ ਕਰਦੇ ਹਾਂ। ਇਉਂ ਕਹਿ ਲੈਂਦੇ ਆਪਾਂ ਇੱਥੇ ਵੀ ਮੈਨੂੰ ਹੁਣ ਹੇ ਗੁਣਾਂ ਦੇ ਖਜ਼ਾਨੇ ਪ੍ਰਭੂ, ਮੈਨੂੰ ਸੰਤ ਜਨਾਂ ਦੀ ਸੇਵਾ ਦੀ ਦਾਤ ਬਖਸ਼। ਆਪਣਾ ਵੀ ਮਨ ਬਣ ਜੇ ਕਿਤੇ ਗੁਰੂ ਨਾਨਕ ਸਾਹਿਬ ਦੇ ਪਿੱਛੇ ਲੱਗ ਕੇ ਆਪਾਂ ਵੀ ਇਹ ਅਰਦਾਸ ਰੂਪੀ ਸ਼ਬਦ ਵੀ ਪੜ੍ਹੀਏ ਤੇ ਗੁਰੂ ਦੇ ਕਹੇ ਆਪਣਾ ਜੀਵਨ ਬਸਰ ਕਰੀਏ, ਫਿਰ ਬਖਸ਼ਿਸ਼ ਹੋਏਗੀ। ਅਗਲਾ ਸ਼ਬਦ, ਆਸਾ ਮਹੱਲਾ ਪੰਜਵਾਂ। ਸਗਲ ਸੂਖ ਜਪ ਏਕੇ ਨਾਮ, ਸਗਲ ਧਰਮ ਮਹਿ ਸਗਲ ਧਰਮ ਹਰ ਕੇ ਗੁਣ ਗਾਮ। ਵਾਹ! ਮਹਾਰਾਜ ਕਹਿੰਦੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਪ੍ਰਮਾਤਮਾ ਦਾ ਨਾਮ ਜਪਿਆ, ਪ੍ਰਮਾਤਮਾ ਦਾ ਨਾਮ ਜਪਿਆ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਹੇ ਭਾਈ, ਪ੍ਰਮਾਤਮਾ ਦੀ ਸਿਫਤ ਸਲਾਹ ਕਰਨ ਵਿੱਚ ਹੀ ਹੋਰ ਸਾਰੇ ਧਰਮ ਆ ਜਾਂਦੇ ਹਨ, ਕਿਉਂਕਿ ਲਿਖਿਆ ਵੀ ਹੈ, ਸਰਬ ਧਰਮ ਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਮਹਾਰਾਜ ਕਹਿੰਦੇ ਸਾਰਿਆਂ ਧਰਮਾਂ ਤੋਂ ਸ੍ਰੇਸ਼ਟ ਧਰਮ ਇਹੀ ਹੈ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਸੱਚੇ ਸੁੱਚੇ ਕਾਰੋ ਵਿਹਾਰ ਕਰਨੇ, ਆਪਦੇ ਨਿਰਮਲ ਕਰਮ, ਪਵਿੱਤਰ ਕੰਮ ਕਰਨੇ। ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ, ਸਗਲ ਧਰਮ ਹਰ ਕੇ ਗੁਣ ਗਾਮ, ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੇ ਪ੍ਰਭ ਰੰਗ। ਉਹ ਪਹਿਲਾਂ ਵਾਲੇ ਸ਼ਬਦ ਦਾ ਬੰਦ ਆ ਜਿਹੜਾ ਮਹਾਰਾਜ ਨੇ ਦੱਸਿਆ ਇੱਥੇ, ਸਗਲ ਧਰਮ ਹਰ ਕੇ ਗੁਣ ਗਾਮ। ਵੀ ਹੇ ਭਾਈ, ਪ੍ਰਮਾਤਮਾ ਦੀ ਸਿਫਤ ਸਲਾਹ ਕਰਨ ਵਿੱਚ ਹੀ ਹੋਰ ਸਾਰੇ ਧਰਮ ਆ ਜਾਂਦੇ ਹਨ। ਤੇ ਮਹਾ ਪਵਿੱਤਰ ਸਾਧ ਕਾ ਸੰਗ, ਗੁਰੂ ਦੀ ਸੰਗਤ ਬਹੁਤ ਪਵਿੱਤਰ ਕਰਨ ਵਾਲੀ ਹੈ। ਗੁਰੂ ਨੂੰ ਮਿਲਿਆ ਪ੍ਰਮਾਤਮਾ ਦਾ ਪ੍ਰੇਮ ਹਿਰਦੇ ਵਿੱਚ ਪੈਦਾ ਹੋ ਜਾਂਦਾ ਹੈ। ਜਿਸ ਭੇਟਤ ਲਾਗੇ ਪ੍ਰਭ ਰੰਗ, ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਲੱਗਦਾ ਫਿਰ। ਗੁਰ ਪ੍ਰਸਾਦ ਓਏ ਆਨੰਦ ਪਾਵੇ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਨਾਮ ਸਿਮਰਿਆ, ਪ੍ਰਭੂ ਨਾਮ ਸਿਮਰਿਆ ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ ਹੈ। ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ ਵੀ ਮਨੁੱਖ ਨੂੰ ਪਤਾ ਲੱਗ ਜਾਂਦਾ ਵੀ ਪ੍ਰਭੂ ਪਰਮਾਤਮਾ ਦੇ ਨਾਮ ਸਿਮਰਨ ਦੀ ਬਰਕਤ ਨਾਲ ਹੀ ਪ੍ਰਭੂ ਪਰਮਾਤਮਾ ਵਿੱਚ ਲੀਨ ਹੋਇਆ ਜਾ ਸਕਦਾ। ਨਹੀਂ ਤਾਂ 84 ਦੇ ਗੇੜ 'ਚ ਪਿਆ ਰਹਿੰਦਾ ਜੀ ਜੀਵ ਆਤਮਾ। ਕਦੇ ਕੋਈ ਸਰੀਰ ਮਿਲ ਗਿਆ, ਕੋਈ ਕੋਈ ਸਰੀਰ ਮਿਲ ਗਿਆ, ਹੁਣ ਮਨੁੱਖਾ ਸਰੀਰ ਮਿਲਿਆ ਹੋਇਆ, ਫਿਰ ਅਗਲਾ ਪਤਾ ਨਹੀਂ ਕਿਹੜਾ ਮਿਲ ਜੂ। ਜੇ ਪ੍ਰਭੂ ਪਰਮਾਤਮਾ ਦਾ ਨਾਮ ਨਾ ਜਪਿਆ ਤਾਂ, ਤੇ ਨਹੀਂ ਤਾਂ ਫਿਰ ਨਾਮ ਜਪਤ ਸਭ ਹੋਵਤ ਸੂਖ। ਗੁਰੂ ਨੇ ਦੱਸਿਆ ਹੀ ਆਪਾਂ ਨੂੰ ਹੁਣ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ ਸੌਖਾ ਰਹੇਗਾ ਜੀਵ ਆਤਮਾ, ਉਹਨੂੰ ਕਸ਼ਟ ਨਹੀਂ ਮਿਲੇਗਾ, ਟੇਢੀਆਂ ਮੇਢੀਆਂ ਜੂਨੀਆਂ ਦਾ ਗੇੜ ਨਹੀਂ ਮਿਲੇਗਾ, ਕਿਉਂਕਿ ਗੁਰੂ ਨੇ ਗਰੰਟੀ ਲਈ ਹੈ, ਜੋ ਗੁਰਬਾਣੀ 'ਚ ਲਿਖਿਆ ਸੱਚ ਲਿਖਿਆ ਜੀ। ਪਰਮਾਤਮਾ ਦਾ ਪ੍ਰੇਮ ਹਿਰਦੇ ਵਿੱਚ ਪੈਦਾ ਹੋ ਜਾਣ ਦਾ ਇਹੀ ਭਾਵ ਆ ਵੀ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਬਣ ਗਿਆ। ਜਦੋਂ ਪ੍ਰਭੂ ਪਰਮਾਤਮਾ ਨਾਲ ਪਿਆਰ ਬਣ ਗਿਆ, ਫਿਰ ਗੁਰੂ ਤੋਂ ਡਰਦਾ ਰਹੇਗਾ, ਪਰਮਾਤਮਾ ਦੇ ਡਰ ਵਿੱਚ ਰਹੇਗਾ ਜੀਵਨ, ਤੇ ਉਹ ਸੌਖਾ ਕਰ ਲਏਗਾ।
ਮਹਾਰਾਜ ਨੇ ਦੱਸਿਆ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਨਾਮ ਸਿਮਰਿਆਂ ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ ਹੈ, ਉਹਨੂੰ ਸੋਝੀ ਮਿਲ ਜਾਂਦੀ ਹੈ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ। ਜਿਸ ਸਿਮਰਤ ਮਨ ਹੋਏ ਪਰਗਾਸਾ, ਤਾਂ ਕੀ ਗਤ ਮਿਤ ਕਹਿਨ ਨਾ ਜਾਵੇ। ਰਹਾਉ। ਮਹਾਰਾਜ ਕਹਿੰਦੇ, ਉਸ ਦੀ ਉੱਚੀ ਆਤਮਿਕ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ। ਉਸ ਦੀ ਆਤਮਿਕ ਵਡੱਪਣ ਦੱਸੀ ਨਹੀਂ ਜਾ ਸਕਦੀ ਵੀ ਇੰਨਾ ਉੱਚੇ ਜੀਵਨ ਵਾਲਾ ਮਨੁੱਖ ਹੈ। ਉਹ ਮਨੁੱਖ ਅਨੇਕ ਆਤਮਿਕ ਆਨੰਦ ਮਾਣਦਾ ਹੈ, ਮਨ ਕਰਕੇ ਸੁਖੀ ਰਹਿੰਦਾ, ਦੁਖੀ ਨਹੀਂ ਹੁੰਦਾ। ਅੱਗੇ ਮਹਾਰਾਜ ਦੱਸਦੇ ਨੇ, ਵਰਤ ਨੇਮ ਮੰਜਨ ਤਿਸ ਪੂਜਾ, ਵੇਦ ਪੁਰਾਨ ਤਿਨ ਸਿਮਰਤ ਸੁਨੀਜਾ। ਹੇ ਭਾਈ, ਉਸ ਦੇ ਭਾ ਦੇ ਮਾਨੋ ਸਾਰੇ ਵਰਤ ਨੇਮ, ਸਾਰੇ ਤੀਰਥ ਇਸ਼ਨਾਨ ਅਤੇ ਸਾਰੀਆਂ ਪੂਜਾ ਹੋ ਗਈਆਂ, ਜਿਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਜਿਹੜਾ ਮਨੁੱਖ। ਬਸ ਵਰਤ ਨੇਮ ਮੰਜਨ ਤਿਸ ਪੂਜਾ ਸਭ ਕੁਝ ਹੋ ਗਿਆ। ਮਹਾਰਾਜ ਕਹਿੰਦੇ, ਸਾਰੇ ਵਰਤ ਨੇਮ, ਸਾਰੇ ਤੀਰਥ ਇਸ਼ਨਾਨ ਅਤੇ ਸਾਰੀਆਂ ਪੂਜਾ ਹੋ ਗਈਆਂ। ਜਿਹੜੇ ਮਨੁੱਖ ਨੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਲਿਆ ਮਨ, ਉਹਨੂੰ ਨਹੀਂ ਭਟਕਣ ਦੀ ਲੋੜ ਫਿਰ ਇੱਧਰ ਉੱਧਰ ਜਾ ਕੇ। ਵੇਦ ਪੁਰਾਨ ਤਿਨ ਸਿਮਰਤ ਸੁਨੀਜਾ। ਮਹਾਰਾਜ ਕਹਿੰਦੇ, ਉਸ ਨੇ ਮਾਨੋ ਵੇਦ ਪੁਰਾਨ ਸਿਮਰਤੀਆਂ ਆਦਿਕ ਸਾਰੇ ਧਰਮ ਪੁਸਤਕ ਸੁਣ ਲਏ ਹਨ। ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲੇ ਨੂੰ ਸਾਰੀਆਂ ਹੀ ਸਹੂਲਤਾਂ ਮਿਲ ਗਈਆਂ। ਮਹਾ ਪੁਨੀਤ ਜਾ ਕਾ ਨਿਰਮਲ ਥਾਨ। ਵਾਹ, ਮਹਾਰਾਜ ਕਹਿੰਦੇ, ਜਿਸ ਮਨੁੱਖ ਦਾ ਹਿਰਦਾ ਥਾਂ ਨਾਮ ਦੀ ਬਰਕਤ ਨਾਲ ਬਹੁਤ ਪਵਿੱਤਰ ਨਿਰਮਲ ਹੋ ਜਾਂਦਾ ਹੈ, ਤੇ ਹੁੰਦਾ ਕਦੋਂ? ਸਾਧ ਸੰਗਤ ਜਾ ਕੇ ਹਰ ਹਰ ਨਾਮ। ਅਤੇ ਗੁਰੂ ਦੀ ਸੰਗਤ ਦੀ ਬਰਕਤ ਨਾਲ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਤੇ ਫੇਰ ਪ੍ਰਗਟਿਓ ਸੋ ਜਨ ਸਗਲੇ ਭਵਨ। ਮਹਾਰਾਜ ਕਹਿੰਦੇ, ਫਿਰ ਹੇ ਭਾਈ, ਉਹ ਮਨੁੱਖ ਸਾਰੇ ਭਵਨਾਂ ਵਿੱਚ ਉੱਘਾ ਹੋ ਜਾਂਦਾ ਹੈ। ਪਤਿਤ ਪੁਨੀਤ ਤਾਂ ਕੀ ਪਗ ਰੇਨ, ਜਾ ਕੋ ਭੇਟਿਓ ਹਰ ਹਰ ਰਾਏ। ਮਹਾਰਾਜ ਕਹਿੰਦੇ, ਉਸ ਮਨੁੱਖ ਦੇ ਚਰਨਾਂ ਦੀ ਧੂੜ ਵਿਕਾਰਾਂ ਵਿੱਚ ਡਿੱਗੇ ਹੋਏ ਅਨੇਕਾਂ ਬੰਦਿਆਂ ਨੂੰ ਪਵਿੱਤਰ ਕਰਨ ਦੀ ਸਮਰੱਥਾ ਰੱਖਦੀ ਹੈ। ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਨੂੰ ਪ੍ਰਭੂ ਪਾਤਸ਼ਾਹ ਮਿਲ ਪੈਂਦਾ ਹੈ, ਉਹ ਮਨੁੱਖ ਦੀ ਉੱਚੀ ਆਤਮਿਕ ਅਵਸਥਾ ਹੁੰਦੀ ਹੈ।
ਤਾਂ ਕੀ ਗਤ ਮਿਤ ਕਥਨ ਨਾ ਜਾਈ। ਉਸ ਮਨੁੱਖ ਦੀ ਆਤਮਿਕ ਵਡੱਪਣ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਆਠ ਪਹਿਰ ਕਰ ਜੋੜ ਧਿਆਵੋ। ਮਹਾਰਾਜ ਨੇ ਅਗਲੇ ਬੰਦ 'ਚ ਦੱਸਿਆ ਵੀ ਹੇ ਪ੍ਰਭੂ, ਮੈਂ ਅੱਠੇ ਪਹਿਰ ਦੋਵੇਂ ਹੱਥ ਜੋੜ ਕੇ ਤੇਰਾ ਧਿਆਨ ਧਰਦਾ ਹਾਂ। ਤੇ ਧਿਆਨ ਧਰਨ ਵਾਲੇ ਨੂੰ ਫਿਰ ਉਨ ਸਾਧਾਂ ਕਾ ਦਰਸ਼ਨ ਪਾਵੋ, ਉਹਨਾਂ ਸਾਧੂਆਂ ਦਾ ਦਰਸ਼ਨ ਕਰਦਾ ਰਹਾਂ ਜਿਹੜੇ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜੇ ਤੇ ਹੋਰਾਂ ਨੂੰ ਜੋੜ ਰਹੇ ਹਨ। ਗੁਰਬਾਣੀ ਰਾਹੀਂ ਜੀ 35 ਮਹਾਂਪੁਰਖ ਇਹ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜੇ ਰਹੇ ਤੇ ਇਹ ਹੁਣ ਆਪਾਂ ਨੂੰ ਬਾਣੀ ਰਾਹੀਂ ਪ੍ਰਭੂ ਪਰਮਾਤਮਾ ਨਾਲ ਜੋੜ ਰਹੇ ਹਨ। ਮਹਾਰਾਜ ਕਹਿੰਦੇ ਉਹਨਾਂ ਸਾਧਾਂ ਕਾ ਦਰਸ਼ਨ ਪਾਵੂੰ। ਗੁਰੂ ਮਹਾਰਾਜ ਆਪ ਜੀ ਦੀ ਕਿਰਪਾ ਸਦਕਾ ਮੈਂ ਇਸ 35 ਮਹਾਂਪੁਰਖ ਸਾਧੂਆਂ ਦਾ ਦਰਸ਼ਨ ਕਰਦਾ ਰਹਾਂ, ਉਹਨਾਂ ਸਾਧੂਆਂ ਦਾ ਦਰਸ਼ਨ ਕਰਦਾ ਰਹਾਂ। ਮੋਹਿ ਗਰੀਬ ਕੋ ਲੇਹੁ ਰਲਾਏ। ਮਹਾਰਾਜ ਨੇ ਦੱਸਿਆ ਵੀ ਉਹਨਾਂ ਸਾਧੂਆਂ ਦਾ ਦਰਸ਼ਨ ਕਰਦਾ ਰਹਾਂ, ਕਿਹੜਿਆਂ ਦਾ? ਮੈਨੂੰ ਗਰੀਬ ਨੂੰ ਉਹਨਾਂ ਦੀ ਸੰਗਤ ਵਿੱਚ ਰਲਾ ਦੇ। ਮੋਹਿ ਗਰੀਬ ਕੋ ਲੇਹੁ ਰਲਾਏ, ਜਿਹੜੇ ਮੈਨੂੰ ਗਿਆਨ ਦੀ ਦਾਤ ਦੇ ਕੇ ਆਪਣੇ ਸੰਗ ਰਲਾਉਂਦੇ ਹਨ। ਇਹ 35 ਮਹਾਂਪੁਰਖਾਂ ਦੀ ਗੱਲ ਆਪਾਂ ਕਰਾਂਗੇ ਜੀ। ਉਹਨਾਂ ਸਾਧਾਂ ਕਾ ਦਰਸ਼ਨ ਪਾਵੂੰ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦਾ ਮੈਨੂੰ ਦਰਸ਼ਨ ਪ੍ਰਾਪਤ ਹੋਵੇ ਤੇ ਮੈਨੂੰ ਗਰੀਬ ਨੂੰ ਉਹਨਾਂ ਦੀ ਸੰਗਤ ਵਿੱਚ ਰਲਾ ਦੇ। ਨਾਨਕ ਆਏ ਪਏ ਸਰਨਾਏ। ਅਗਲਾ ਬੰਦ ਮਹਾਰਾਜ ਦੱਸਦਾ, ਹੇ ਨਾਨਕ, ਜਿਹੜੇ ਗੁਰਮੁਖ ਗੁਰੂ ਦੀ ਕਿਰਪਾ ਨਾਲ ਤੇਰੀ ਸ਼ਰਨ ਆ ਪਏ ਹਨ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਉਦਕ ਇਸ਼ਨਾਨੀ, ਸਦ ਹੀ ਭੋਗ ਲਗਾਏ ਸੋ ਗਿਆਨੀ। ਆਠ ਪਹਿਰ ਉਦਕ ਇਸ਼ਨਾਨੀ, ਹੇ ਪੰਡਤ, ਉਹ ਜਲਾਂ ਥਲਾਂ ਵਿੱਚ ਹਰ ਥਾਂ ਵਸਣ ਵਾਲਾ, ਹਰ ਸਾਲਗਰਾਮ ਜੋ ਅੱਠੇ ਪਹਿਰ ਹੀ ਪਾਣੀਆਂ ਦਾ ਇਸ਼ਨਾਨ ਕਰਨ ਵਾਲਾ ਹੈ। ਵੀ ਅੱਠੇ ਪਹਿਰ ਹੀ ਜਦੋਂ ਹੈ ਹੀ ਸਭ ਕੁਛ ਪ੍ਰਭੂ ਪਰਮਾਤਮਾ ਦਾ, ਅੱਠੇ ਪਹਿਰ ਹੀ ਕਣ ਕਣ ਵਿੱਚ ਵਸਦਾ, ਉਹ ਕਦੇ ਦੂਰ ਨਹੀਂ ਹੁੰਦਾ ਕਿਸੇ ਵੀ ਜੀਵ ਤੋਂ। ਹਵਾ, ਅੱਗ, ਪਾਣੀ ਦੇ ਵਿੱਚ ਸਭ ਥਾਂ ਹੀ ਵਸਦਾ ਹੈ। ਤੇ ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ, ਆਠ ਪਹਿਰ ਉਦਕ ਇਸ਼ਨਾਨੀ। ਉਦਕ ਦਾ ਮਤਲਬ ਪਾਣੀ, ਇਸ਼ਨਾਨੀ ਦਾ ਮਤਲਬ ਇਸ਼ਨਾਨ ਕਰਨਾ। ਹੇ ਪੰਡਤ, ਉਹ ਜਲਾਂ ਥਲਾਂ ਵਿੱਚ ਹਰ ਥਾਂ ਵਸਣ ਵਾਲਾ, ਹਰ ਪ੍ਰਭੂ ਪਰਮਾਤਮਾ ਸਾਲਗ੍ਰਾਮ ਜੋ ਅੱਠੇ ਪਹਿਰ ਹੀ ਪਾਣੀਆਂ ਦਾ ਇਸ਼ਨਾਨ ਕਰਨ ਵਾਲਾ ਹੈ। ਸਦ ਹੀ ਭੋਗ ਲਗਾਏ ਸੋ ਗਿਆਨੀ। ਹਰੇਕ ਦੇ ਦਿਲ ਦੀ ਚੰਗੀ ਤਰ੍ਹਾਂ ਜਾਣਨ ਵਾਲਾ ਉਹ ਹਰ ਸਾਲਗ੍ਰਾਮ ਸਭ ਜੀਵਾਂ ਦੇ ਅੰਦਰ ਬੈਠ ਕੇ ਸਦਾ ਹੀ ਭੋਗ ਲਾਉਂਦਾ ਰਹਿੰਦਾ ਹੈ, ਪਦਾਰਥ ਛਕਦਾ ਰਹਿੰਦਾ ਹੈ ਜੀਵਾਂ ਅੰਦਰ ਬੈਠ ਕੇ। ਕੋਈ ਸਪੈਸ਼ਲ ਤੌਰ 'ਤੇ ਨਹੀਂ ਵੀ ਦੇਹ ਧਾਰ ਕੇ ਆਊਗਾ, ਕੋਈ ਕਿਸੇ ਜੂਨੀ ਵਿੱਚ ਆ ਕੇ ਛਕੇਗਾ, ਤੇ ਛਕਦਾ ਉਹ ਸਾਰਿਆਂ ਜੀਵਾਂ ਦੇ ਵਿੱਚ ਹੀ ਬੈਠਾ ਹੈ। ਮਹਾਰਾਜ ਨੇ ਦੱਸਿਆ ਸਦਾ ਹੀ ਸਦ ਹੀ ਭੋਗ ਲਗਾਏ ਸੋ ਗਿਆਨੀ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਬਿਰਥਾ ਕਾਹੂ ਛੋਡੇ ਨਾਹੀ, ਬਹੁਰ ਬਹੁਰ ਤਿਸ ਲਾਗਾਂ ਪਾਈ। ਜੋ ਕਿਸੇ ਦੀ ਵੀ ਦਰਦ ਪੀੜਾ ਨਹੀਂ ਰਹਿਣ ਦਿੰਦਾ। ਮਹਾਰਾਜ ਕਹਿੰਦੇ ਬਹੁਰ ਬਹੁਰ ਤਿਸ ਲਾਗਾਂ ਪਾਈ, ਅਸੀਂ ਉਸ ਹਰ ਸਾਲਗ੍ਰਾਮ ਦੀ ਪੈਰੀਂ ਮੁੜ ਮੁੜ ਲੱਗਦੇ ਹਾਂ। ਸਾਲਗ੍ਰਾਮ ਹਮਾਰੇ ਸੇਵਾ, ਪੂਜਾ ਅਰਚਾ ਚੰਦਨ ਦੇਵਾ। ਹੇ ਪੰਡਤ, ਪਰਮਾਤਮਾ ਦੇਵ ਦੀ ਸੇਵਾ ਭਗਤੀ ਹੀ ਸਾਡੇ ਘਰ ਵਿੱਚ ਸਾਲਗ੍ਰਾਮ ਦੀ ਪੂਜਾ ਹੈ। ਹਰ ਨਾਮ ਸਿਮਰਨਾ ਹੀ ਸਾਡੇ ਵਾਸਤੇ ਸਾਲਗ੍ਰਾਮ ਦੀ ਪੂਜਾ, ਸੁਗੰਧੀ ਭੇਟ ਤੇ ਨਮਸਕਾਰ ਹੈ। ਪੂਜਾ ਅਰਚਾ ਬੰਦਨ ਦੇਵਾ। ਮਹਾਰਾਜ ਨੇ ਅਗਲੇ ਬੰਦ 'ਚ ਦੱਸਿਆ, ਘੰਟਾ ਜਾ ਕੇ ਸੁਣੀਏ ਚਹੁੰ ਕੁੰਟ। ਹੇ ਪੰਡਤ, ਉਸ ਹਰ ਸਾਲਗ੍ਰਾਮ ਦੀ ਰਜਾ ਦਾ ਘੰਟਾ ਸਿਰਫ ਮੰਦਰ ਵਿੱਚ ਸੁਣੇ ਜਾਣ ਦੀ ਥਾਂ ਸਾਰੇ ਜਗਤ ਵਿੱਚ ਹੀ ਸੁਣਿਆ ਜਾਂਦਾ ਹੈ। ਮੰਦਰਾਂ ਵਿੱਚ ਘੰਟੇ ਵੀ ਵੱਜਦੇ ਆ ਨਾ। ਮਹਾਰਾਜ ਨੇ ਦੱਸਿਆ ਵੀ ਉਹ ਤਾਂ ਇੱਕ ਮੰਦਰ ਵਿੱਚ ਹੀ ਸੁਣਿਆ ਜਾਂਦਾ, ਪਰ ਅਸੀਂ ਤਾਂ ਪ੍ਰਭੂ ਪਰਮਾਤਮਾ ਦੀ ਰਜਾ ਦਾ ਘੰਟਾ ਸਿਰਫ ਮੰਦਰ ਵਿੱਚ ਹੀ ਨਹੀਂ ਸੁਣੇ ਜਾਣ ਦੀ ਥਾਂ ਸਾਰੇ ਜਗਤ ਵਿੱਚ ਹੀ ਸੁਣਿਆ ਜਾਂਦਾ ਹੈ। ਅਸੀਂ ਤਾਂ ਹਰ ਥਾਂ 'ਤੇ ਉਹਦੇ ਨਾਮ ਦਾ ਘੰਟਾ ਵੱਜਦਾ ਸੁਣਦੇ ਹਾਂ, ਚਾਰੇ ਕੁੰਡਾਂ ਵਿੱਚ। ਆਸਨ ਜਾ ਕਾ ਸਦ ਬੈਕੁੰਠ, ਜਾ ਕਾ ਚਵਰ ਸਭ ਉੱਪਰ ਝੂਲੇ। ਮਹਾਰਾਜ ਨੇ ਦੱਸਿਆ ਪਹਿਲੇ ਬੰਦ 'ਚ ਵੀ ਸਾਧ ਸੰਗਤ ਰੂਪ ਬੈਕੁੰਠ ਵਿੱਚ ਉਸ ਦਾ ਨਿਵਾਸ ਸਦਾ ਹੀ ਟਿਕਿਆ ਰਹਿੰਦਾ ਹੈ। ਗੁਰੂ ਦੀ ਸੰਗਤ ਵਿੱਚ, ਗੁਰੂ ਸਾਧੂ ਦੀ ਸੰਗਤ ਕਰਨ ਵਾਲਿਆਂ ਦੇ ਵਿੱਚ ਹੀ ਰਹਿੰਦਾ ਅਕਾਲ ਪੁਰਖ ਵਾਹਿਗੁਰੂ। ਇੱਥੇ ਲਿਖਿਆ ਨਾ, ਸਾਧ ਸੰਗਤ ਰੂਪ ਬੈਕੁੰਠ ਵਿੱਚ ਉਸ ਦਾ ਨਿਵਾਸ ਸਦਾ ਹੀ ਟਿਕਿਆ ਰਹਿੰਦਾ ਹੈ। ਜਾ ਕਾ ਚਵਰ ਸਭ ਉੱਪਰ ਝੂਲੇ। ਅਗਲੇ ਬੰਦ 'ਚ ਮਹਾਰਾਜ ਨੇ ਦੱਸਤਾ, ਸਭ ਜੀਵਾਂ ਉੱਤੇ ਉਸ ਦਾ ਪਵਨ ਚਵਰ ਝੁੱਲ ਰਿਹਾ ਹੈ। ਹਵਾ ਸਦਾ ਹੀ ਚੱਲਦੀ ਰਹਿੰਦੀ ਹੈ ਨਾ, ਜਿਹਨੂੰ ਆਪਾਂ ਆਕਸੀਜਨ ਕਹਿੰਦੇ ਆ ਵੀ ਆਕਸੀਜਨ ਮਿਲਦੀ ਆ, ਸਦਾ ਹੀ ਹਵਾ ਚੱਲਦੀ ਰਹਿੰਦੀ, ਚਵਰ ਸਦਾ ਹੀ ਹਵਾ ਦਾ ਚਵਰ ਝੁੱਲਦਾ ਰਹਿੰਦਾ ਸੰਸਾਰ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ। ਅੱਗੇ ਮਹਾਰਾਜ ਨੇ ਦੱਸਿਆ, ਤਾਂ ਕਾ ਧੂਪ ਸਦਾ ਪਰਫੁੱਲੇ, ਘਟ ਘਟ ਸੰਪਟ ਹੈ ਰੇ ਜਾ ਕਾ। ਸਾਰੀ ਬਨਸਪਤੀ ਸਦਾ ਫੁੱਲ ਦੇ ਰਹੀ ਹੈ। ਇਹੀ ਹੈ ਉਸ ਦੇ ਵਾਸਤੇ ਧੂਪ, ਜਿਹੜੀ ਆਪਾਂ ਧੂਫ ਜਗਾਉਂਦੇ ਹਾਂ। ਘਟ ਘਟ ਸੰਪਟ ਹੈ ਰੇ ਜਾ ਕਾ। ਹੇ ਪੰਡਤ, ਹਰੇਕ ਸਰੀਰ ਵਿੱਚ ਉਹ ਵਸ ਰਿਹਾ ਹੈ, ਹਰੇਕ ਦਾ ਹਿਰਦਾ ਹੀ ਉਸ ਦਾ ਠਾਕੁਰਾਂ ਵਾਲਾ ਡੱਬਾ ਹੈ। ਅਭੱਗ ਸਭ ਸੰਗ ਹੈ ਸਾਧ ਦਾ। ਉਸ ਦੀ ਸੰਤ ਸਭਾ ਕਦੇ ਮੁੱਕਣ ਵਾਲੀ ਨਹੀਂ ਹੈ। ਸਾਧ ਸੰਗਤ ਵਿੱਚ ਉਹ ਹਰ ਵੇਲੇ ਵਸਦਾ ਹੈ। ਸੋ ਸਤਿਗੁਰਾਂ ਦੀ ਕਿਰਪਾ ਸਦਕਾ।